National Highway Authority of India ਦੇ ਵੱਲੋਂ ਇੱਕ ਉਪਰਾਲਾ ਜਿਹੜਾ ਉਹ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਲੋਕਾਂ ਨੂੰ ਕਿਹਾ ਗਿਆ ਕਿ ਜੇਕਰ ਤੁਸੀਂ ਹਾਈਵੇ ਤੋਂ ਸਫ਼ਰ ਕਰਦੇ ਹੋ ਤੇ National Highway Authority of India ਦੇ ਟੋਲ ਪਲਾਜ਼ਾ ਤੋਂ ਸਫ਼ਰ ਕਰ ਰਹੇ ਹੋ ਤੇ ਉਹਨਾਂ ਦੇ ਵਾਸ਼ਰੂਮ ਤੁਸੀਂ ਯੂਜ਼ ਕਰਦੇ ਹੋ, ਤਾਂ ਉਹ ਜੇਕਰ ਵਾਸ਼ਰੂਮਸ ਗੰਦੇ ਨਜ਼ਰ ਆਉਂਦੇ ਨੇ ਤਾਂ ਉਸ ਦੀ ਫੋਟੋ ਖਿੱਚ ਕੇ ਸਾਨੂੰ ਅਪਲੋਡ ਕਰੋ, ਤਾਂ ਅਸੀਂ ਜਿਹੜਾ ਉਹ ਉਸ ਦੀ ਜਾਂਚ ਕਰਕੇ ਤੁਹਾਡੇ ਫਾਸਟੈਗ ਦੇ ਵਿੱਚ ਹਜ਼ਾਰ ਰੁਪਇਆ ਦੇਵਾਂਗੇ। ਤਾਂ ਲਾਡੋਵਾਲ ਟੋਲ ਪਲਾਜ਼ਾ, ਜੋ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਉੱਤੇ ਅਸੀਂ ਪਹੁੰਚੇ ਹਾਂ, ਜਿੱਥੇ ਵਾਸ਼ਰੂਮਸ ਪਬਲਿਕ ਦੇ ਲਈ ਬਣਾਏ ਗਏ ਨੇ। ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹ ਵਾਸ਼ਰੂਮਸ ਹੈ ਜਿਨ੍ਹਾਂ ਦੀ ਗੱਲ ਕੀਤੀ ਗਈ ਹੈ, ਕਿਉਂਕਿ ਜਦੋਂ National Highway Authority of India ਦੇ ਟੋਲ ਪਲਾਜ਼ਾ ਤੋਂ ਲੋਕ ਸਫ਼ਰ ਕਰਦੇ ਨੇ ਤਾਂ ਕਿਸੇ ਤਰ੍ਹਾਂ ਵੀ ਜੇਕਰ ਕਿਸੇ ਨੇ ਵਾਸ਼ਰੂਮ ਯੂਜ਼ ਕਰਨਾ ਹੁੰਦਾ ਤਾਂ ਉਸ ਦੇ ਲਈ ਫੈਸਿਲਿਟੀ ਦਿੱਤੀ ਜਾਂਦੀ ਹੈ ਵਾਸ਼ਰੂਮ ਦੀ। ਪਰ ਅਕਸਰ ਸ਼ਿਕਾਇਤ ਲੋਕਾਂ ਦੀ ਇਹ ਦੇਖਣ ਨੂੰ ਮਿਲਦੀ ਸੀ ਕਿ ਲਾਡੋਵਾਲ ਜਿਹੜਾ ਟੋਲ ਪਲਾਜ਼ਾ ਜਾਂ ਫਿਰ ਕੋਈ ਹੋਰ ਟੋਲ ਪਲਾਜ਼ਾਸ ਵੀ ਨੇ, ਉਹਨਾਂ ਦੇ ਟੋਲ ਦੇ ਜਿਹੜੇ ਵਾਸ਼ਰੂਮਸ ਨੇ ਉਹ ਗੰਦੇ ਦੇਖਣ ਨੂੰ ਮਿਲਦੇ ਨੇ, ਜਿਸ ਤੋਂ ਬਾਅਦ ਐਨ ਐਚ ਏ ਆਈ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ। ਪਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਪਬਲਿਕ ਵਾਸ਼ਰੂਮਸ ਨੂੰ ਯੂਜ਼ ਕੀਤਾ ਕਿਵੇਂ ਕੀਤਾ ਜਾਵੇ। ਇੱਥੋਂ ਦੀ ਐਂਟਰੀ ਹੋਣੀ ਹੈ, ਪਰ ਇਸ ਗੇਟ ਦੇ ਉੱਤੇ ਟੋਲ ਪਲਾਜ਼ਾ ਦੇ ਵੱਲੋਂ ਤਾਲਾ ਲਗਾ ਦਿੱਤਾ ਗਿਆ। ਹੁਣ ਲੋਕ ਯੂਜ਼ ਕਿਵੇਂ ਕਰਨ ਇਸ ਟੋਲ ਪਲਾਜ਼ਾ ਦੇ ਵਾਸ਼ਰੂਮ ਨੂੰ, ਤੇ ਜੇ ਕਿਸੇ ਨੇ ਵਾਸ਼ਰੂਮ ਦੀ ਫੋਟੋ ਵੀ ਖਿੱਚ ਕੇ ਪਾਣੀ ਤੇ ਫਿਰ ਉਹ ਕਿਵੇਂ ਅਪਲੋਡ ਕਰੇਗਾ? ਇਹ ਤਾਂ ਇੱਥੇ ਸਰਾਸਰ ਧੱਕਾ ਹੁੰਦਾ ਹੋਇਆ ਦਿਖਾਈ ਦੇ ਰਿਹਾ। ਲੋਕਾਂ ਨੇ ਜਿੱਥੇ ਵਾਸ਼ਰੂਮ ਦੀ ਫੈਸਿਲਿਟੀ ਲੈਣੀ ਹੈ, ਉਹ ਫੈਸਿਲਿਟੀ ਹੀ ਨਹੀਂ ਲੋਕਾਂ ਨੂੰ ਮਿਲ ਰਹੀ, ਤੇ ਫਿਰ ਵਾਸ਼ਰੂਮ ਨੂੰ ਯੂਜ਼ ਹੀ ਨਹੀਂ ਲੋਕ ਕਰ ਪਾ ਰਹੇ, ਤਾਂ ਵਾਸ਼ਰੂਮ ਗੰਦੇ ਜਾਂ ਸਾਫ਼ ਹੋਣ ਦੀ ਗੱਲ ਤਾਂ ਬਾਅਦ ਦੀ ਹੈ। National Highway Authority of India ਦੇ ਵੱਲੋਂ ਇੱਕ ਉਪਰਾਲਾ ਜਿਹੜਾ ਉਹ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਲੋਕਾਂ ਨੂੰ ਕਿਹਾ ਗਿਆ ਕਿ ਜੇਕਰ ਤੁਸੀਂ ਹਾਈਵੇ ਤੋਂ ਸਫ਼ਰ ਕਰਦੇ ਹੋ ਤੇ National Highway Authority of India ਦੇ ਟੋਲ ਪਲਾਜ਼ਾ ਤੋਂ ਸਫ਼ਰ ਕਰ ਰਹੇ ਹੋ ਤੇ ਉਹਨਾਂ ਦੇ ਵਾਸ਼ਰੂਮ ਤੁਸੀਂ ਯੂਜ਼ ਕਰਦੇ ਹੋ, ਤਾਂ ਉਹ ਜੇਕਰ ਵਾਸ਼ਰੂਮਸ ਗੰਦੇ ਨਜ਼ਰ ਆਉਂਦੇ ਨੇ ਤਾਂ ਉਸ ਦੀ ਫੋਟੋ ਖਿੱਚ ਕੇ ਸਾਨੂੰ ਅਪਲੋਡ ਕਰੋ, ਤਾਂ ਅਸੀਂ ਜਿਹੜਾ ਉਹ ਉਸ ਦੀ ਜਾਂਚ ਕਰਕੇ ਤੁਹਾਡੇ ਫਾਸਟੈਗ ਦੇ ਵਿੱਚ ਹਜ਼ਾਰ ਰੁਪਇਆ ਦੇਵਾਂਗੇ। ਤਾਂ ਲਾਡੋਵਾਲ ਟੋਲ ਪਲਾਜ਼ਾ, ਜੋ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਉੱਤੇ ਅਸੀਂ ਪਹੁੰਚੇ ਹਾਂ, ਜਿੱਥੇ ਵਾਸ਼ਰੂਮਸ ਪਬਲਿਕ ਦੇ ਲਈ ਬਣਾਏ ਗਏ ਨੇ। ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹ ਵਾਸ਼ਰੂਮਸ ਹੈ ਜਿਨ੍ਹਾਂ ਦੀ ਗੱਲ ਕੀਤੀ ਗਈ ਹੈ, ਕਿਉਂਕਿ ਜਦੋਂ National Highway Authority of India ਦੇ ਟੋਲ ਪਲਾਜ਼ਾ ਤੋਂ ਲੋਕ ਸਫ਼ਰ ਕਰਦੇ ਨੇ ਤਾਂ ਕਿਸੇ ਤਰ੍ਹਾਂ ਵੀ ਜੇਕਰ ਕਿਸੇ ਨੇ ਵਾਸ਼ਰੂਮ ਯੂਜ਼ ਕਰਨਾ ਹੁੰਦਾ ਤਾਂ ਉਸ ਦੇ ਲਈ ਫੈਸਿਲਿਟੀ ਦਿੱਤੀ ਜਾਂਦੀ ਹੈ ਵਾਸ਼ਰੂਮ ਦੀ। ਪਰ ਅਕਸਰ ਸ਼ਿਕਾਇਤ ਲੋਕਾਂ ਦੀ ਇਹ ਦੇਖਣ ਨੂੰ ਮਿਲਦੀ ਸੀ ਕਿ ਲਾਡੋਵਾਲ ਜਿਹੜਾ ਟੋਲ ਪਲਾਜ਼ਾ ਜਾਂ ਫਿਰ ਕੋਈ ਹੋਰ ਟੋਲ ਪਲਾਜ਼ਾਸ ਵੀ ਨੇ, ਉਹਨਾਂ ਦੇ ਟੋਲ ਦੇ ਜਿਹੜੇ ਵਾਸ਼ਰੂਮਸ ਨੇ ਉਹ ਗੰਦੇ ਦੇਖਣ ਨੂੰ ਮਿਲਦੇ ਨੇ, ਜਿਸ ਤੋਂ ਬਾਅਦ ਐਨਐਚਏਆਈ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ, ਪਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਪਬਲਿਕ ਵਾਸ਼ਰੂਮਸ ਨੂੰ ਯੂਜ਼ ਕੀਤਾ ਕਿਵੇਂ ਕੀਤਾ ਜਾਵੇ। ਇੱਥੋਂ ਦੀ ਐਂਟਰੀ ਹੋਣੀ ਹੈ, ਪਰ ਇਸ ਗੇਟ ਦੇ ਉੱਤੇ ਟੋਲ ਪਲਾਜ਼ਾ ਦੇ ਵੱਲੋਂ ਤਾਲਾ ਲਗਾ ਦਿੱਤਾ ਗਿਆ। ਹੁਣ ਲੋਕ ਯੂਜ਼ ਕਿਵੇਂ ਕਰਨ ਇਸ ਟੋਲ ਪਲਾਜ਼ਾ ਦੇ ਵਾਸ਼ਰੂਮ ਨੂੰ, ਤੇ ਜੇ ਕਿਸੇ ਨੇ ਵਾਸ਼ਰੂਮ ਦੀ ਫੋਟੋ ਵੀ ਖਿੱਚ ਕੇ ਪਾਣੀ ਤੇ ਫਿਰ ਉਹ ਕਿਵੇਂ ਅਪਲੋਡ ਕਰੇਗਾ? ਇਹ ਤਾਂ ਇੱਥੇ ਸਰਾਸਰ ਧੱਕਾ ਹੁੰਦਾ ਹੋਇਆ ਦਿਖਾਈ ਦੇ ਰਿਹਾ। ਲੋਕਾਂ ਨੇ ਜਿੱਥੇ ਵਾਸ਼ਰੂਮ ਦੀ ਫੈਸਿਲਿਟੀ ਲੈਣੀ ਹੈ, ਉਹ ਫੈਸਿਲਿਟੀ ਹੀ ਨਹੀਂ ਲੋਕਾਂ ਨੂੰ ਮਿਲ ਰਹੀ, ਤੇ ਫਿਰ ਵਾਸ਼ਰੂਮ ਨੂੰ ਯੂਜ਼ ਹੀ ਨਹੀਂ ਲੋਕ ਕਰ ਪਾ ਰਹੇ, ਤਾਂ ਵਾਸ਼ਰੂਮ ਗੰਦੇ ਜਾਂ ਸਾਫ਼ ਹੋਣ ਦੀ ਗੱਲ ਤਾਂ ਬਾਅਦ ਦੀ ਹੈ।